ਕਿ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਬਣਾਇਆ, ਕਹਿੰਦੇ ਅਸੀਂ ਉਹਨੂੰ ਵੀ ਸਵੀਕਾਰ ਨਹੀਂ ਕਰਦੇ ਕਿਉਂਕਿ ਇਹ ਵੀ ਜਿਹੜੇ ਨੇ ਕੌਮ ਦੇ ਗੁਨਾਹਗਾਰ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਕਹਿ ਚੁੱਕਾ ਕਿ ਜਿਹੜੇ ਬੰਦੇ ਮਿਨਿਸਟਰ ਰਹੇ ਆ, ਸਿੰਘ ਸਾਹਿਬਾਂ ਨੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਤੌਰ ਤੇ ਆ ਕੇ, ਵਿਅਕਤੀਗਤ ਤੌਰ ਤੇ ਆ ਕੇ ਤੁਸੀਂ ਆਪਣੀ ਮੁਆਫੀ ਮੰਗੋ, ਆਪਣੇ ਗੁਨਾਹਾਂ ਨੂੰ ਕਬੂਲ ਕਰੋ, ਤੇ ਉਹਦੇ ਵਿੱਚ ਹੀ ਸਰਦਾਰ ਬਲਵਿੰਦਰ ਸਿੰਘ ਵੀ ਹੈ। ਦੂਸਰੀ ਗੱਲ, ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ, ਭੂੰਦੜ ਸਾਹਿਬ ਤੇ ਅੰਮ੍ਰਿਤਧਾਰੀ ਸਿੱਖ ਹੀ ਨਹੀਂ, ਉਹ ਅੱਜ ਤੱਕ ਦਾੜ੍ਹੀ ਬੰਨ੍ਹਦੇ ਆ, ਉਹ ਸਿੱਖ ਭਾਵਨਾ ਦੇ। ਜੇ ਦੇਖੋ, ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਸ਼ਰਾਰਤ ਕੀਤੀ ਸੰਵਿਧਾਨ ਦੇ ਨਾਲ। ਉਹ ਸ਼ਾਇਦ 1996 ਵਿੱਚ ਜਦੋਂ ਮੋਗਾ ਕਾਨਫਰੰਸ ਹੋਈ, ਮੋਗਾ ਕਾਨਫਰੰਸ ਦੇ ਵਿੱਚ ਇਹਨਾਂ ਨੇ ਪਾਰਟੀ ਦਾ ਨਾਮ ਪੰਜਾਬੀ ਪਾਰਟੀ ਰੱਖ ਲਿਆ। ਜਾਂ ਤਾਂ ਪੰਜਾਬੀ ਰੱਖਦੇ, ਦਾਅਵਾ ਕਰਦੇ ਅਕਾਲੀ ਦਲ ਦਾ, ਸੰਵਿਧਾਨ ਵਰਤਦੇ ਪੰਜਾਬੀ ਦਲ ਦਾ। ਇਸ ਕਰਕੇ ਸਾਨੂੰ ਉਹ ਸੰਵਿਧਾਨ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਇਹਨਾਂ ਨੇ, ਉਹ ਤਬਦੀਲੀਆਂ ਦੇ ਕਰਕੇ ਹੀ ਸਾਰਾ ਬੇੜਾ ਗਰਕ ਹੋਇਆ। ਜਿਹੜੇ ਉਦੋਂ ਦੇ ਇਹਨਾਂ ਦੇ ਸਲਾਹਕਾਰ ਸੀ, ਉਹਨਾਂ ਨੇ ਸੋਚਿਆ ਕਿ ਇੱਥੇ ਕਿਹਨੇ ਪੁੱਛਣਾ ਜੀ, ਜਿੱਥੇ ਜਿੱਥੇ ਲਿਖਿਆ ਪਤਿਤ ਸਿੱਖ ਨਹੀਂ ਹੋਣਾ ਚਾਹੀਦਾ, ਜਿੱਥੇ ਲਿਖਿਆ ਹੈ ਕਿ ਜਿਹੜਾ ਸਿੱਖ ਹੈ ਤਨਖਾਹੀਆ ਨਹੀਂ ਹੋਣਾ ਚਾਹੀਦਾ, ਉੱਥੇ ਲਿਖ ਦਿੱਤਾ ਸਾਬਤ ਸੂਰਤ ਹੋਣਾ ਚਾਹੀਦਾ। ਜਿੱਥੇ ਲਿਖਿਆ ਸੀ ਦਾੜ੍ਹੀ ਖੁੱਲ੍ਹੀ ਹੋਣੀ ਚਾਹੀਦੀ, ਉੱਥੇ ਲਿਖਤਾ ਦਾੜ੍ਹੀ ਰੱਖੀ ਹੋਣੀ ਚਾਹੀਦੀ ਹੈ। ਇਹੋ ਜਿਹੀਆਂ ਇਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਤਬਦੀਲੀਆਂ ਕੀਤੀਆਂ, ਜਿਹਦੇ ਕਰਕੇ ਆਹ ਸਾਰੀ ਮਾਰ ਪਈ ਹੈ। ਜਿਹੜਾ ਸੰਵਿਧਾਨ ਇਹ ਪੇਸ਼ ਕਰਦੇ ਆ, ਉਹ 1920 ਦਾ ਕਰਦੇ ਆ। ਕਹਿੰਦੇ ਸਾਡੀ ਜਦੋਂ ਵੀ ਬੋਲਦੇ ਆ ਕਿ ਇਹ 203 ਸਾਲ ਪੁਰਾਣੀ ਪਾਰਟੀ ਹੈ, ਤੇ ਫਿਰ ਸੰਵਿਧਾਨ ਵੀ ਤਾਂ ਉਹੀ ਹੈ, ਸੰਵਿਧਾਨ ਕਿਵੇਂ ਬਦਲ ਦਾਂਗੇ ਜੇ 203? ਜਾਂ ਤਾਂ ਕਹਿਣ 1996 ਤੋਂ ਆਪਦੇ ਸਾਲ ਗਿਣਨੇ ਸ਼ੁਰੂ ਕਰਨ, ਸਾਲ ਗਿਣਨੇ ਕਰਦੇ ਆ 1920 ਤੋਂ, ਤੇ ਸੰਵਿਧਾਨ ਵਰਤਦੇ 1986 ਦਾ, 96 ਦਾ। ਇਸ ਕਰਕੇ ਇਹ ਜਿਹੜੀਆਂ ਅੰਦਰ ਖਾਤੇ ਗਲਤੀਆਂ ਕੀਤੀਆਂ, ਉਹਦਾ ਖਮਿਆਜਾ ਅੱਜ ਸਮੁੱਚੀ ਕੌਮ ਨੇ ਭੁਗਤਿਆ ਹੈ। ਉਹਦੇ ਕਾਰਨ, ਉਹਦੇ ਮੁੱਖ ਦੋਸ਼ੀ ਜਿਹੜੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ।
ਸਰ ਜੀ, ਜਦੋਂ ਪਾਰਟੀ ਦੋ ਫਾੜ ਹੁੰਦੀ ਹੈ, ਜਲੰਧਰ ਦੇ ਵਿੱਚ ਇੱਕ ਧਿਰ ਜਿਹੜੀ ਚੰਦੂ ਮਾਜਰੇ ਹੋਰਾਂ ਵਾਲੀ, ਇੱਥੇ ਇੱਕ, ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ, ਮੀਟਿੰਗ ਹੁੰਦੀ ਹੈ, ਉਸ ਦੌਰਾਨ ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਪਾਰਟੀ ਦਾ ਪ੍ਰਧਾਨ ਹੋਵੇ ਉਹ ਸਮਾਜਿਕ ਵੀ ਹੋਵੇ, ਧਾਰਮਿਕ ਵੀ ਹੋਵੇ, ਸਿਆਸੀ ਵੀ ਹੋਵੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਕਿ ਧਾਰਮਿਕ, ਸਿਆਸੀ ਤੇ ਜਿਹੜਾ ਸਮਾਜਿਕ ਜਿਹੜਾ ਪ੍ਰਧਾਨ ਥਾਪਿਆ ਜਾਵੇ, ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ ਤੁਸੀਂ?
ਨਹੀਂ ਤਾਂ ਇਹ ਤਾਂ ਸਾਡਾ ਮੀਰੀ ਪੀਰੀ ਦਾ ਜਿਹੜਾ ਸੰਕਲਪ ਹੈ, ਕੀ ਅੰਮ੍ਰਿਤਧਾਰੀ ਬੰਦਾ ਸਮਾਜਿਕ ਨਹੀਂ ਹੋ ਸਕਦਾ?
ਬਿਲਕੁਲ।
ਕੀ ਅੰਮ੍ਰਿਤਧਾਰੀ ਬੰਦਾ ਸਮਾਜਿਕ ਨਹੀਂ ਹੋ ਸਕਦਾ? ਉਹ ਹੋ ਸਕਦੇ ਆ, ਧਾਰਮਿਕ ਵੀ ਹੋ ਸਕਦਾ ਹੈ, ਉਹ ਪੋਲੀਟੀਕਲ ਵੀ ਹੋ ਸਕਦਾ ਹੈ, ਉਹ ਸਮਾਜਿਕ ਵੀ ਹੋ ਸਕਦਾ, ਇਹ 'ਚ ਕੋਈ ਦੋ ਰਾਏ ਨਹੀਂ।
ਵੀ ਇਦਾਂ ਦਾ ਪ੍ਰਧਾਨ ਹੋਣਾ ਚਾਹੀਦਾ ਪਾਰਟੀ ਦਾ।
ਇੱਦਾਂ ਦਾ ਹੋਣਾ ਚਾਹੀਦਾ।
ਜਥੇਦਾਰ ਸਾਹਿਬ, ਤੁਸੀਂ ਇੱਕ ਗੱਲ ਕਹੀ ਸੀਗੀ ਕਿ ਜਿਹੜਾ ਪ੍ਰਧਾਨ ਹੋਵੇਗਾ ਹੁਣ ਉਹ ਪਾਰਟੀ ਦੇਖੇ ਕਿ ਕਿਹਨੂੰ ਪ੍ਰਧਾਨ ਲਾਉਣਾ ਹੈ, ਪਰ ਇੱਕ ਸਟੇਜ ਦੇ ਉੱਤੇ ਜਿੱਥੇ ਤੁਸੀਂ ਵੀ ਸੀਗੇ ਔਰ ਰਾਜਦੇਵ ਸਿੰਘ ਖਾਲਸਾ ਵੀ ਉੱਥੇ ਮੌਜੂਦ ਸੀ, ਉੱਥੇ ਕਿਹਾ ਗਿਆ ਸੀ ਕਿ ਅਸੀਂ ਜਿਹੜਾ ਦੁਬਾਰਾ ਸੁਰਜੀਤ ਕਰਨਾ ਅਕਾਲੀ ਦਲ ਤੇ ਉਹਦੇ ਪ੍ਰਧਾਨ ਤੋਂ ਤੁਸੀਂ ਹੋਣੇ ਚਾਹੀਦੇ ਹੋ।
ਮੈਂ ਉੱਥੇ ਹੀ ਖੰਡਨ ਕਰਤਾ ਸੀ, ਮੈਂ ਉਸੇ ਦਿਨ ਉਸੇ ਸਟੇਜ 'ਤੇ ਖੰਡਨ ਕਰਤਾ ਸੀ ਕਿ ਪਾਰਟੀਆਂ ਪਹਿਲਾਂ ਹੀ ਬਹੁਤ ਹੈ, ਅਸੀਂ ਪਾਰਟੀਆਂ ਨੂੰ ਇਕੱਠੀਆਂ ਕਰਨ ਦਾ ਯਤਨ ਕਰਾਂਗੇ, ਇਕੱਠੀਆਂ ਕਰਨ ਤੋਂ ਬਾਅਦ ਵੀ ਮੈਂ ਕਿਸੇ ਪਾਰਟੀ ਦਾ ਪ੍ਰਧਾਨ ਨਹੀਂ ਹੋਊਂਗਾ।
ਹੂੰ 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 ਹੂੰ
ਮੈਂ ਉੱਥੇ ਖੰਡਨ ਕਰਤਾ ਸੀ। ਫਿਰ ਰਾਜਦੇਵ ਸਿੰਘ ਤੋਂ ਕਹਿ ਕੇ ਵੀ ਖੰਡਨ ਕਰਵਾਇਆ ਵੀ ਭਾਈ ਤੂੰ ਇਹ ਗੱਲ ਆਪਣੀ ਮਰਜ਼ੀ ਨਾਲ ਜਿਹੜੀ ਗੱਲ ਕਿਸੇ 'ਤੇ ਥੋਪੋਗੇ ਨਾ, ਉਹਨੂੰ ਸੰਗਤ ਸਵੀਕਾਰ ਨਹੀਂ ਕਰਦੀ।
ਹੂੰ ਹੂੰ।
ਅੱਛਾ, ਇੱਥੇ ਬੀਬੀ ਜਗੀਰ ਕੌਰ ਹੋਣਾ ਨੇ ਹਰਜਿੰਦਰ ਸਿੰਘ ਧਾਮੀ ਤੇ ਵੀ ਕਾਫੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਅੱਜ ਵੀ ਉਹ ਮੌਕੇ ਦੇ ਉੱਤੇ ਮੌਜੂਦ ਨਹੀਂ ਸੀ, ਉਹਨਾਂ ਦੇ ਨਾਲ ਵੀ ਇੱਕ ਵਾਰ ਜਿਹੜੀ ਹੈ ਸਿੰਘ ਸਾਹਿਬਾਨਾਂ ਨੂੰ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੁਕੋਈਆਂ ਨੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ। ਜੇ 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 ਹਾਂ, ਵਿਆਪਨ ਜੇ ਜਿਹੜੇ ਇਸ਼ਤਿਹਾਰ ਦਿੱਤੇ ਆ ਸੌਦਾ ਸਾਧ ਵੇਲੇ, ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨਹੀਂ ਸੀਗੇ।
ਵਿਗਿਆਪਨ ਛਾਪਣ ਦੀ ਜਿਹੜੀ ਗੱਲ। ਜੀ।
ਪਰ ਜੇ ਇਹਦੇ ਤੋਂ ਇਲਾਵਾ ਹੋਰ ਵੀ ਕੋਈ ਗੱਲ ਹੈਗੀ ਹੈ ਜਿਹਦੇ ਬਾਰੇ ਬੀਬੀ ਜਗੀਰ ਕੌਰ ਨੂੰ ਪਤਾ ਹੈ, ਤੇ ਉਹਨੂੰ ਇੱਕ ਪੱਤਰ ਲਿਖ ਦੇਣਾ ਚਾਹੀਦਾ ਸਿੰਘ ਸਾਹਿਬਾਂ ਨੂੰ ਵੀ, ਸਿੰਘ ਸਾਹਿਬ ਜੀ ਆਹ ਜਿਹੜੇ ਇਹਨਾਂ ਇਹਨਾਂ ਗੱਲਾਂ ਦਾ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਪਤਾ ਹੈ, ਇਹ ਤੁਹਾਡੇ ਤੋਂ ਲੁਕੋ ਰਹੇ ਨੇ, ਉਹ ਜਨਤਕ ਕਰ ਦੇਣ, ਅਸੀਂ ਪਹੁੰਚਾ ਦਿਆਂਗੇ।
ਜੀ।
ਜਥੇਦਾਰ ਸਾਹਿਬ, shromniakalidal ਇੱਕ ਸਿਆਸੀ ਵਿੰਗ ਬਣਾਇਆ ਗਿਆ ਸੀ ਐਸਜੀਪੀਸੀ ਵੱਲੋਂ। ਹੁਣ ਤੁਸੀਂ ਕਹਿ ਰਹੇ ਕਿ ਸੁਖਬੀਰ ਬਾਦਲ ਅਹੁਦਾ ਨਹੀਂ ਛੱਡਦੇ, ਕੀ ਐਸਜੀਪੀਸੀ ਜਾਂ ਜਥੇਦਾਰ ਸਾਹਿਬ ਇਹਨੂੰ ਟੇਕ ਓਵਰ ਨਹੀਂ ਕਰ ਸਕਦੇ? ਕਿ ਉਹ ਆਪ ਡਿਸੀਜਨ ਨਹੀਂ ਲੈ ਸਕਦੇ, ਜਾਂ ਜਥੇਦਾਰ ਸਾਹਿਬ ਕਹਿ ਦੇਣ ਜਾਂ ਐਸਜੀਪੀਸੀ ਕਰ ਦੇਣ? ਐਦਾਂ ਕਿਉਂ ਹੋ ਰਿਹਾ ਕਿ ਜਿਹੜਾ ਸਿਆਸੀ ਵਿੰਗ ਬਣਾਇਆ ਸੀ ਉਹੀ ਇਹਨਾਂ ਤੋਂ ਉੱਪਰ ਹੈ, ਉਲਟਾ ਲਿਫਾਫੇ 'ਚ ਉਹਦੇ ਪ੍ਰਧਾਨ ਦਾ ਨਾਂ ਕਿਉਂ ਲੱਗ
ਦੇਖੋ, ਇਹ ਜਿਹੜੀਆਂ ਗੱਲਾਂ ਨਾ, ਇਹ ਸਾਡਾ ਡੈਮੋਕ੍ਰੈਟਿਕ ਸੈਟਅਪ ਬਣਿਆ ਹੋਇਆ, ਉਹ ਦੁਨੀਆ ਦੇ ਸਾਹਮਣੇ ਅਸੀਂ ਕਿਸੇ ਦੇ ਉੱਪਰ ਇਹ ਨਹੀਂ ਥੋਪਣਾ ਚਾਹੁੰਦੇ ਕਿ ਅਸੀਂ ਕਿਸੇ ਨੂੰ ਧੌਣੋਂ ਫੜ ਕੇ ਉਹਦਾ ਜਿਹੜੀ ਪ੍ਰਧਾਨਗੀ ਖੋਹ ਲਈ ਹੈ ਅਤੇ ਉਹਨੂੰ ਫਲਾਣੇ ਨੂੰ ਦੇ ਤੀ ਹੈ। ਇਹ ਸੁਪਰਮੈਸੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ। ਅਕਾਲ ਤਖਤ ਸਾਹਿਬ ਚਾਹੁੰਦਾ ਕਿ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਦੁਨੀਆ ਨੂੰ ਦਿਖਾਈਏ ਕਿ ਵਾਕਿਆ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਗੁਨਾਹਗਾਰ ਹੈ, ਤਾਂ ਇਹ ਤੋਂ ਪ੍ਰਧਾਨਗੀ ਲਈ ਜਾ ਰਹੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਸੁਖਬੀਰ ਸਿੰਘ ਬਾਦਲ ਅੱਜ ਵੀ ਪ੍ਰਧਾਨਗੀ ਨਹੀਂ ਛੱਡੂਗਾ, ਕੀ ਪ੍ਰਧਾਨਗੀ ਰੱਖ ਲੂਗਾ? ਨਹੀਂ ਰਹਿ ਸਕਦੀ, ਪ੍ਰਧਾਨਗੀ ਨਹੀਂ ਰਹਿ ਸਕਦੀ ਇਹਦੇ ਕੋਲੇ, ਕਿਉਂਕਿ ਇਹਨੂੰ ਹੁਣ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਹੁਣ ਤਾਂ ਵੈਸੇ ਹੀ ਸੋਚ ਲੈਣਾ ਚਾਹੀਦਾ ਕਿੰਨੇ ਇਹਦੇ ਨਾਲ ਜਥੇਦਾਰ ਨੇ, ਕਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਕਿੰਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਰਹਿ ਚੁੱਕੇ ਨੇ। ਕੋਈ ਇਹਨੂੰ ਕਹਿਣ ਵਾਲਾ ਨਹੀਂ ਕਿ ਪ੍ਰਧਾਨ ਜੀ ਹੁਣ ਤੁਸੀਂ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਆ, ਤੁਸੀਂ ਨਹੀਂ ਰਹਿ ਸਕਦੇ। ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਇਹ ਤੋਂ ਪਾਰਟੀ ਪ੍ਰਧਾਨਗੀ ਖੋਹ ਨਹੀਂ ਸਕਦੀ, ਉਹ ਤਾਂ ਖੋਹੀ ਜਾਏਗੀ, ਖੋਹੀ ਜਾ ਰਹੀ ਹੈ।
ਤੁਸੀਂ ਤਾਂ ਕਿਹਾ ਕਿ ਚਲਾਨ ਪੇਸ਼ ਹੋ ਗਿਆ, ਇੱਕ ਤਰ੍ਹਾਂ ਦਾ ਜੇ ਆਪਾਂ ਪੰਥਕ ਰੂਪ ਨਾਲ ਦੇਖੀਏ ਤਾਂ ਹੀਨੀਅਸ ਕ੍ਰਾਈਮ ਦਾ ਕਨਫਰਮ ਹੋ ਗਿਆ। ਤੁਸੀਂ ਜਥੇਦਾਰ ਰਹੇ ਹੋ, ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹਾਰਡ ਪਨਿਸ਼ਮੈਂਟ ਹੈ ਜਿਹੜੀ ਸੁਖਬੀਰ ਬਾਦਲ ਨੂੰ ਮਿਲ ਸਕਦੀ ਹੈ ਜਾਂ ਮਿਲਣੀ ਚਾਹੀਦੀ ਹੈ?
ਉਹਦੇ ਬਾਰੇ ਮੈਂ ਕਿਹਾ ਹੈ ਕਿ ਇੱਕ ਸਿੱਖ ਵਿਦਵਾਨਾਂ ਦਾ ਪੈਨਲ ਹੋਣਾ ਚਾਹੀਦਾ। ਮੈਂ ਕਹਾਂ ਤੇ ਜਿਹਦੀ ਮੈਂ ਹਾਲੇ ਪੂਰੀ ਨੌਲੇਜ ਨਾ ਰੱਖਦਾ ਹੋਵਾਂ, ਕਿਉਂਕਿ ਇਹ 'ਚ ਮਰਡਰ ਵੀ ਹੋਏ, ਸਿੱਖਾਂ ਦੇ ਕਤਲ ਹੋਏ, ਇਹਦੇ ਵਿੱਚ ਭਾਵਨਾਵਾਂ ਵੀ ਹਰਟ ਹੋਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਹੋਈ, ਬਹੁਤ ਕੁਛ ਹੋਇਆ, ਇੱਥੇ ਸਾੜ ਫੂਕ ਵੀ ਹੋਈ, ਬੜਾ ਕੁਛ ਹੋਇਆ। ਉਹ ਇਹ ਸਭ ਦੀ ਤਫਤੀਸ਼ ਵਾਸਤੇ ਇੱਕ ਚੰਗਾ ਪੈਨਲ ਬਣ ਜੇ, ਜਿਹੜਾ ਇਕੱਲੇ ਇਕੱਲੇ ਕੇਸ ਦੀ ਜਿਹੜਾ ਨੌਲੇਜ ਰੱਖਦਾ ਉਹਨੂੰ ਸੌਂਪ ਦਿੱਤਾ ਜਾਵੇ, ਇਹਨੂੰ ਵਿਚਾਰੋ। ਕੁਝ ਗੱਲਾਂ ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਇਹਦੀ ਕੋਈ ਮਾਫੀ ਨਹੀਂ। ਇਹ ਨਹੀਂ ਅੱਜ ਤੈਨੂੰ 5 ਦਿਨ ਦੀ ਤਨਖਾਹ ਲਾਤੀ ਤੇ ਤੂੰ ਉਹ ਤੋਂ ਬਾਅਦ ਫੇਰ ਪ੍ਰਧਾਨ ਬਣ ਜੀ, ਇੱਦਾਂ ਦੀ ਕੋਈ ਮਾਫੀ ਨਹੀਂ ਹੈਗੀ ਇਹਦੀ।
ਤੁਹਾਡੇ ਹਿਸਾਬ ਨਾਲ ਕਿੰਨੀ ਸਜ਼ਾ ਹੋਣੀ ਚਾਹੀਦੀ?
ਨਹੀਂ, ਇਹਦੀ ਸਜ਼ਾ ਤਾਂ ਇਹੀ ਹੈ ਵੀ ਤੂੰ ਉਮਰ ਭਰ ਇੰਨੇ ਪਾਠ ਕਰੀ ਚੱਲ, ਤੂੰ ਅਰਦਾਸ ਕਰੀ ਚੱਲ, ਕਦੇ ਗੁਰੂ ਗ੍ਰੰਥ ਸਾਹਿਬ, ਕਿਉਂਕਿ ਮਸਲਾ ਗੁਰੂ ਗ੍ਰੰਥ ਸਾਹਿਬ ਦਾ, ਉਹਦਾ ਫੈਸਲਾ ਬੰਦਾ ਕਿਵੇਂ ਕਰੇ? ਉਹ ਤਾਂ ਕਹਿ ਸਕਦੇ ਹਾਂ ਕਿ ਇਹ ਇੱਕ ਸਾਡੀ ਸੁਪਰ ਪਾਵਰ ਰੱਬ ਹੈ ਗੁਰੂ ਗ੍ਰੰਥ ਸਾਹਿਬ, ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਤੂੰ ਤਾਂ ਉਹਦੇ ਸਨਮੁਖ ਰੋਜ਼ ਅਰਦਾਸ ਕਰ, ਹੋ ਸਕਦਾ ਤੈਨੂੰ ਇਸ ਜਨਮ ਦੇ ਵਿੱਚ ਜਾਂ ਦਰਗਾਹ 'ਚ ਕਿਤੇ ਬਖਸ਼ ਦੇਣ।
ਕੀ ਤੁਸੀਂ ਇਹ ਕਹੋਗੇ ਕਿ ਸੁਖਬੀਰ ਬਾਦਲ ਨੂੰ ਪਸ਼ਚਾਤਾਪ ਕਰਦੇ ਹੋਏ ਹੁਣ ਸਿਆਸਤ ਤੋਂ ਹੀ ਸੰਨਿਆਸ ਲੈ ਲੈਣਾ ਚਾਹੀਦਾ?
ਬਿਲਕੁਲ ਬਿਲਕੁਲ, ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਹੈ ਕਿ ਸੁਖਬੀਰ ਨੂੰ ਕਿਸੇ ਅਹੁਦੇ 'ਤੇ, ਕਿਸੇ ਸਰਪੰਚੀ ਦੇ ਅਹੁਦੇ ਤੋਂ ਲੈ ਕੇ ਮੁੱਖ ਮੰਤਰੀ ਦੇ ਤੱਕ ਕਿਸੇ ਅਹੁਦੇ 'ਤੇ ਨਹੀਂ ਰਹਿਣਾ ਚਾਹੀਦਾ। ਇਹਨੂੰ ਤਾਂ ਜ਼ਿੰਦਗੀ ਸਿਮਰਨ ਕਰਨਾ ਚਾਹੀਦਾ, ਪਸ਼ਚਾਤਾਪ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਇਹਦੇ ਕੀਤੇ ਗੁਨਾਹ ਕਿਤੇ ਸ਼ਾਇਦ ਗੁਰੂ ਬਖਸ਼ ਦੇਵੇ।
ਸਿੰਘ ਸਾਹਿਬ, 2007 ਦੇ ਵਿੱਚ ਰਾਮ ਰਹੀਮ ਨੂੰ ਮਾਫੀ ਦਵਾਈ ਜਾਂਦੀ ਹੈ ਅਕਾਲ ਤਖਤ ਸਾਹਿਬ ਤੋਂ। ਹੁਣ 2024 ਦਾ ਸਮਾਂ, ਇੰਨਾ ਗੈਪ ਕਿਉਂ ਉਹਨਾਂ ਨੂੰ ਦੋਸ਼ੀ ਠਹਿਰਾਉਣ ਦੇ ਵਿੱਚ?
ਨਹੀਂ, ਉਹ ਤਾਂ ਉਹ ਇਕੱਲੀ ਉਹ ਨਹੀਂ ਗੱਲ ਹੈਗੀ ਉਦੋਂ, ਕਿਉਂਕਿ ਉਹ ਤਾਂ ਜਦੋਂ ਉਹਨਾਂ ਨੂੰ ਮਾਫੀ ਦਿੱਤੀ ਸੀ, ਉਹ ਮਾਫੀ ਰੱਦ ਕਰ ਦਿੱਤੀ ਗਈ ਸੀ। ਇਹਨਾਂ ਦੇ ਉੱਪਰ ਤੇ ਹੋਰ ਤੋਂ ਬਹੁਤ ਸੰਗੀਨ ਜਿਹੜੇ ਦੋਸ਼ ਹੈ ਕਿ ਇਹਨਾਂ ਨੇ ਸਿੰਘ ਸਾਹਿਬਾਂ ਦੀਆਂ ਪਦਵੀਆਂ ਵੀ ਵਰਤੀਆਂ। ਤੁਸੀਂ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਦੀ ਵੀਡੀਓ ਸੁਣੀ ਹੋਊਗੀ, ਉਹਨੇ ਕਿਹਾ ਕਿ ਸਾਨੂੰ ਤਲਬ ਕੀਤਾ ਗਿਆ ਕੋਠੀ ਦੇ ਵਿੱਚ, ਉੱਥੇ ਸਾਨੂੰ ਚਿੱਠੀ ਦਿੱਤੀ ਗਈ। ਇਹ ਸਾਰੀ ਪਿਕਚਰ ਦੇ ਪਿੱਛੇ ਸਰਦਾਰ ਸੁਖਬੀਰ ਸਿੰਘ ਹੈ। ਉਹਦੇ ਵਿੱਚ ਬਦਨਾਮ ਹੋਏ ਭਾਈ ਗੁਰਬਚਨ ਸਿੰਘ ਜੀ, ਸਿੰਘ ਸਾਹਿਬ ਬਦਨਾਮ ਹੋਏ, ਭਾਈ ਮੱਲ ਸਿੰਘ ਜੀ ਬਦਨਾਮ ਹੋਏ, ਉਹਨਾਂ ਨੂੰ ਦੁਨੀਆ ਵਿੱਚ ਰੋਲ ਦਿੱਤਾ ਗਿਆ, ਆਪ ਅੰਦਰ ਛੁਪ ਕੇ ਰਹੇ। ਹੁਣ ਜਿਹੜੇ ਗੁਨਾਹ ਸਾਹਮਣੇ ਆ ਰਹੇ ਨਾ, ਮੈਂ ਤਾਂ ਹੀ ਕਹਿੰਦਾ ਵੀ ਕਿਉਂ ਇਹ ਸਜ਼ਾ ਮੱਲ ਸਿੰਘ ਪਸ਼ਚਾਤਾਪ ਕਰਦਾ ਕਰਦਾ ਉਹ ਇਸ ਦੁਨੀਆ ਤੋਂ ਚਲਿਆ ਗਿਆ। ਉਹ ਇੱਕ ਰੋਜ਼ ਉਹਦੇ ਮਨ ਦੇ ਵਿੱਚ ਬੋਝ ਹੁੰਦਾ ਸੀ ਕਿ ਮੈਂ ਇੱਕ ਟਕਸਾਲੀ ਸਿੰਘ, ਇੰਨਾ ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ, ਕਈ ਕਿਤਾਬਾਂ ਇਤਿਹਾਸ 'ਤੇ ਲਿਖੀਆਂ ਉਹਨੇ, ਤੇ ਵੀ ਮੈਂ ਉਹਦੇ 'ਤੇ ਸਿਗਨੇਚਰ ਕਿਉਂ ਕਰਤੇ ਜਿਹੜੀ ਮਾਫੀ ਦੇਣ ਵਾਲੇ ਸੀ। ਉਹਨੇ ਮਾਫੀ ਰੱਦ ਵੀ ਕਰਤੀ। ਰੱਦ ਕਰਨ ਤੋਂ ਬਾਅਦ ਵੀ ਉਹ ਰੋਜ਼ ਮਰਦਾ ਸੀ, ਰੋਜ਼ ਪਸ਼ਚਾਤਾਪ ਕਰਦਾ ਸੀ, ਅਖੀਰ ਉਹਨੂੰ ਕੈਂਸਰ ਹੋ ਗਿਆ, ਉਹ ਮਰ ਗਿਆ।
ਇਹਨਾਂ ਗੱਲਾਂ ਦਾ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਹੈ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਿਤੇ ਬੰਬੇ ਜਾ ਕੇ ਮੀਟਿੰਗ ਕਰ ਲਈ, ਕਿਤੇ ਡੇਰੇ ਜਾ ਕੇ ਮੀਟਿੰਗ ਕਰ ਲਈ, ਕਿਤੇ ਉਹਨਾਂ ਤੋਂ ਲਿਖਤੀ ਪਰਚਾ ਮੰਗਾ ਲਿਆ, ਪਰਚੀ ਹਿੰਦੀ 'ਚ ਮੰਗਾਇਆ, ਉਹਦੀ ਪੰਜਾਬੀ ਤਰਜਮਾਨੀ ਕਰਤੀ। ਸਿੰਘ ਸਾਹਿਬਾਂ 'ਤੇ ਧੌਂਸ ਦਿੱਤੀ ਗਈ ਵੀ ਤੁਸੀਂ ਇਹਨੂੰ ਹੁਣ ਮਾਫੀ ਦੇ ਦਿਓ, ਫਿਰ ਜਨਤਕ ਰੋਹ ਵਧਿਆ ਤਾਂ ਤੁਸੀਂ ਹੁਣ ਮਾਫੀ ਰੱਦ ਕਰ ਦਿਓ। ਇਹ ਖੇਡ ਬਣਾ ਕੇ ਰੱਖਿਆ ਸਾਡੀ ਸੁਪਰਮੇਸੀ ਨੂੰ, ਅਕਾਲ ਤਖਤ ਸਾਹਿਬ ਨੂੰ ਖੇਡ ਬਣਾ ਕੇ ਰੱਖਿਆ, ਜਿਹੜਾ ਕਿ ਹੁਣ ਸਭ ਕੁਝ ਸਾਹਮਣੇ ਆ ਰਿਹਾ। ਇਹ ਦਰਜਾ ਬਦਰਜਾ ਸਾਰੀਆਂ ਇਹਨਾਂ ਘਟਨਾਵਾਂ ਦੀ ਪੜਚੋਲ ਹੋਣੀ ਚਾਹੀਦੀ ਹੈ ਤੇ ਪੜਚੋਲ ਮੁਤਾਬਕ ਹੀ ਇਹਨੂੰ ਸਜ਼ਾ ਲੱਗਣੀ ਚਾਹੀਦੀ।
ਜਿਹੜੀ ਤੁਸੀਂ ਕਮੇਟੀ ਦਾ ਪ੍ਰਪੋਜ਼ਲ ਦਿੱਤਾ, ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਸੁਖਬੀਰ ਸਿੰਘ ਬਾਦਲ ਨੂੰ ਹੋਰ ਟਾਈਮ ਮਿਲ ਜਾਊਗਾ? ਇੰਨੇ ਕੇਸਿਸ ਆ, ਉਹ ਪੰਜ ਕਮੇਟੀਆਂ ਪਹਿਲੇ ਹੀ ਬਹੁਤ ਬਣੀਆਂ, ਰਿਪੋਰਟਾਂ ਪਹਿਲੇ ਬਹੁਤ ਹੈਗੀਆਂ।
ਕੋਈ ਗੱਲ ਨਹੀਂ, ਮਹੀਨਾ ਮਿਲ ਜੇ, ਉਹਦੇ ਨਾਲ ਕੀ। ਮੈਂ ਕਹਿੰਦਾ ਜਿਹੜੀਆਂ ਰਿਪੋਰਟਾਂ ਬਣੀਆਂ ਉਹ ਉਹਨਾਂ ਹੀ ਬੰਦਿਆਂ ਨੂੰ ਚੱਕ ਲੈਣ। ਜਿਵੇਂ ਜਸਟਿਸ ਰਣਜੀਤ ਸਿੰਘ ਨੇ ਆਪਣਾ ਪੱਖ ਰੱਖਿਆ, ਖੱਟੜਾ ਸਾਹਿਬ ਨੇ ਆਪਣਾ ਰੱਖਿਆ, ਰਣਬੀਰ ਸਿੰਘ ਨੇ, ਹੋਰ ਕਈਆਂ ਨੇ ਆਪਣਾ, ਉਹਨਾਂ ਨੂੰ ਹੀ ਚੁੱਕ ਲੈਣ, ਉਹਨਾਂ ਨੂੰ ਸਾਹਮਣੇ ਲਿਆਉਣ, ਲਿਆਓ ਵੀ ਤੁਸੀਂ ਦੱਸੋ ਤੱਥ ਕੀ ਆ। ਉਹਨਾਂ ਦੇ ਨਾਲ ਕੋਈ ਤਾਂ ਬੰਦਾ ਤੁਸੀਂ ਵਕੀਲ ਬਿਠਾਓਗੇ ਨਾ ਵੀ ਇਹ ਸੱਚ ਬੋਲ ਰਹੇ ਆ, ਇਹ ਸੁਖਬੀਰ ਸਿੰਘ ਨੂੰ ਐਵੇਂ ਤਾਂ ਨਹੀਂ ਫਸਾ ਰਹੇ। ਉਹਨਾਂ ਦਾ ਪੱਖ ਵੀ ਤਾਂ ਰੱਖਣਾ, ਸੁਣਨਾ ਪਊ ਨਾ,
ਤੁਹਾਡੇ ਕਹਿਣ ਮਤਲਬ ਉਹ ਜਿਹੜੀ ਕਮੇਟੀ ਆ, ਉਹਨਾਂ ਰਿਪੋਰਟਾਂ ਨੂੰ ਵੈਰੀਫਾਈ ਕਰੇ ਕਿ
ਵੈਰੀਫਾਈ ਕਰੇ, ਮਤਲਬ ਉਹ ਉਹਨਾਂ ਨੂੰ ਐਕਸਪਲੇਨ ਕਰਕੇ ਦੱਸੇ ਵੀ ਆਹ ਦੇਖੋ ਸਾਡੇ ਸਾਹਮਣੇ ਆਹ ਤੱਥ ਹੈ, ਆਹ ਸਬੂਤ ਹੈ।
ਸਰ, ਜਿਹੜਾ ਇਹ ਇੰਸੀਡੈਂਸ ਹੋ ਰਿਹਾ ਹੈ, ਇਹਦੇ ਵਿੱਚ ਪੰਜਾਬ ਦੀ ਰਾਜਨੀਤੀ, ਅਕਾਲੀ ਦਲ ਔਰ ਤਖਤ ਕਿੱਥੇ ਖੜਾ ਹੈ?
ਦੇਖੋ, ਤਖਤ ਤਾਂ ਆਪਣੀ ਥਾਂ 'ਤੇ ਖੜ੍ਹੇ ਆ, ਤਖਤਾਂ ਨੇ ਕਿੱਥੇ ਜਾਣਾ? ਤਖਤ ਤਾਂ ਸੁਪਰਮੇਸੀ ਹੈ, ਤਖਤ ਤਾਂ ਤਖਤ ਹੈ। ਜਿਹੜੀ ਪੰਜਾਬ ਦੀ ਰਾਜਨੀਤੀ ਗੰਧਲੀ ਕੀਤੀ ਹੈ ਉਹ ਤੁਹਾਡੇ ਸਾਹਮਣੇ ਹੈ। ਅਸੀਂ ਅੱਜ ਤੋਂ ਨਹੀਂ, ਮੇਰਾ ਖਿਆਲ 1.5-2 ਸਾਲ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਇੱਥੇ ਕਹਿੰਦੇ ਜੀ ਭਈਆਂ ਦਾ ਰਾਜ ਆ ਗਿਆ, ਇਹਨੂੰ ਕਹਿੰਦੇ ਸੀ ਭਗਵੰਤ ਸਿੰਘ ਮਾਨ ਨੂੰ। ਅਸੀਂ ਕਿਹਾ ਵੀ ਦੇਖੋ, ਜਿਹੜਾ ਅਕਾਲੀ ਦਲ ਸਿੱਖਾਂ ਦੀ ਪਾਰਟੀ ਮੰਨੀ ਜਾਂਦੀ ਸੀ ਜਾਂ ਪੰਜਾਬੀਆਂ ਦੀ ਲੈ ਲਓ, ਪੰਜਾਬ ਦੀ ਪਾਰਟੀ ਮੰਨੀ ਜਾਂਦੀ ਸੀ। ਅਸੀਂ ਜਿਹੜਾ ਪੰਜਾਬੀਆਂ ਨੇ ਖੂਹ ਪੁੱਟਿਆ ਸੀ ਨਾ ਵੀ ਇੱਥੋਂ ਸਭ ਨੂੰ ਪਾਣੀ ਮਿਲੂਗਾ, ਇੱਥੋਂ ਸਭ ਦੀ ਪਿਆਸ ਬੁਝੂਗੀ, ਉਹਦੇ 'ਚ ਸੁਖਬੀਰ ਸਿੰਘ ਆਪ ਮਰੀ ਬਿੱਲੀ ਡਿੱਗ ਪਈ ਵਿੱਚ, ਅਤੇ ਭਈਆਂ ਨੇ ਆ ਕੇ ਹੋਰ ਖੂਹ ਪੱਟ ਲਿਆ, ਲੋਕੀ ਉਹ ਤੋਂ ਪਾਣੀ ਪੀਣ ਲੱਗ ਗਏ। ਇਹ ਖੂਹ ਖਾਲੀ ਹੋ ਗਿਆ ਕਿਉਂਕਿ ਮੁਸਕਿਆ ਹੋਇਆ ਪਾਣੀ ਸੀ ਇਹ 'ਚ। ਜਦੋਂ ਤੱਕ ਇਹ ਮਰੀ ਬਿੱਲੀ ਕੱਢਦੇ ਨਹੀਂ, ਇਹ ਪਾਣੀ ਮੁਸਕਿਆ ਰਹਿਣਾ
ਕੀ ਸੁਖਬੀਰ ਦੇ ਨਾਲ ਅਕਾਲੀ ਦਲ ਖਤਮ ਹੋਏਗਾ ਜਾਂ ਨਵਾਂ ਕੋਈ ਸੁਰਜੀਤ?
ਨਾ। ਕੋਈ ਕਿਸ ਦੇ ਨਾਲ ਅਕਾਲੀ ਦਲ ਖਤਮ ਹੁੰਦਾ ਕਿਤੇ? ਸੁਖਬੀਰ ਦੇ ਨਾਲ ਤਾਂ ਅਕਾਲੀ ਦਲ ਦਾ ਬਹੁਤ ਬੋਝ ਲਹਿ ਜਾਏਗਾ ਜੇ ਪਾਸੇ ਹੋਏਗਾ ਤਾਂ। ਬਹੁਤ ਜਲਦੀ ਜਿਹੜੀ ਨਵੀਂ ਜਨਰੇਸ਼ਨ ਹੈ ਸਾਡੀ, ਉਹ ਬਹੁਤ ਕੁਝ ਪੰਜਾਬ ਇਸ ਸਿਆਸਤ ਨੂੰ ਉੱਪਰ ਲੈ ਜਾਏਗੀ।
ਠੀਕ ਹੈ, ਠੀਕ ਹੈ ਜੀ।
Thank you.